ये हादसा हुआ था 2019 29 मार्च को। हम अमृतसर के पास खेमकरन डिस्ट्रिक्ट है, हम वहाँ गए थे। तो हम छत पर गए तो तीन चार दुकानें छोड़कर आगे हाई वोल्टेज वायर्स जा रही थी, तो उसको पकड़ लिया था, तो इसलिए वो दोनों हैंड डैमेज हो गए थे।
ਆਪਣੇ ਕਿਵੇਂ ਕੰਮ ਕਾਰ ਕਰਦੇ ਸੀ?
ਅੱਗੋਂ ਪੜ੍ਹਾਈ ਤਾਂ ਜਿਵੇਂ ਮੈਂ ਪੈਰ ਨਾਲ ਲਿਖਣਾ ਸ਼ੁਰੂ ਕੀਤਾ ਤੇ स्कूल में भी पैर से ही लिखता हूँ। स्कूल जैसे स्कूल के पेपर्स वगैरह होते हैं, कोई हेल्प नहीं करता, मैं अपने आप कर लेता हूँ। ਬਹੁਤ ਵਧੀਆ ਲੱਗਦਾ ਕਿ ਜਿਵੇਂ ਹੱਥ ਲੱਗ ਗਏ, ਹੁਣ ਰੂਟੀਨ ਦਾ ਕੰਮ ਹੱਥ ਨਾਲ ਹੀ ਕਰ ਲਾਂਗਾ ਅਤੇ ਵਧੀਆ ਤਰ੍ਹਾਂ ਕੰਮ ਕਾਰ ਕਰ ਲਾਂਗਾ। ਜਿਵੇਂ ਪਾਣੀ ਪੀਣਾ ਹੋਊਗਾ, ਵਾਸ਼ਰੂਮ ਜਾਣਾ ਹੋਊਗਾ, ਉਹ ਹੱਥ ਨਾਲ ਕਰ ਲਾਂਗਾ।
ਕਹਿੰਦੇ ਨੇ, मंजिल उन्हीं को मिलती है जिनके सपनों में जान होती है, पंखों से कुछ नहीं होता, हौसलों से उड़ान होती है।
ਹੌਸਲਾ ਤੇ ਜਜ਼ਬਾ, ਇਹ ਦੋ ਵਰਡ ਐਵੇਂ ਦੇ ਹੈਗੇ ਆ, ਜੇ ਤੁਹਾਡੇ 'ਚ ਹੌਸਲਾ ਹੋਵੇ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੈਗੇ ਹੋ। ਫਿਰੋਜ਼ਪੁਰ ਦੇ ਵਿੱਚ ਅੱਜ ਇੱਕ ਘਰ ਦੇ ਵਿੱਚ ਮੌਜੂਦ ਆ। ਅੱਜ ਤੁਹਾਨੂੰ ਇੱਕ ਬੱਚੇ ਨਾਲ ਮਿਲਾਵਾਂਗੇ ਜਿਸ ਦਾ ਹੌਸਲਾ ਦੇਖਣ ਵਾਲਾ ਹੈਗਾ। ਇੱਕ ਹਾਦਸਾ ਹੁੰਦਾ, ਉਹਨੂੰ ਕਰੰਟ ਲੱਗਦਾ, ਉਹਦੇ ਦੋਵੇਂ ਬਾਹਾਂ ਚਲੀਆਂ ਜਾਂਦੀਆਂ ਹੈਗੀਆਂ ਨੇ। ਡਾਕਟਰਾਂ ਦੇ ਵੱਲੋਂ ਉਹਦੀਆਂ ਦੋਵੇਂ ਬਾਹਾਂ ਕੱਟਣੀਆਂ ਪੈਂਦੀਆਂ ਹੈਗੀਆਂ, ਪਰ ਉਹ ਲੜਕਾ, ਉਹ ਬੱਚਾ ਆਪਣਾ ਹੌਸਲਾ ਨਹੀਂ ਹਾਰਦਾ, ਉਸ ਨੂੰ ਆਪਣੀ ਕਮਜ਼ੋਰੀ ਨਹੀਂ ਬਣਾਉਂਦਾ, ਉਸ ਨੂੰ ਆਪਣੀ ਤਾਕਤ ਬਣਾਉਂਦਾ ਹੈਗਾ। ਤਸਵੀਰ ਤੁਹਾਨੂੰ ਦਿਖਾਉਂਦੇ ਹੈਗੇ, ਅੱਜ ਪਰਿਵਾਰ ਦੇ ਵਿੱਚ ਮੌਜੂਦ ਹੈਗੇ ਆ। ਤਸਵੀਰ ਦੇਖ ਸਕਦੇ ਹੈਗੇ ਹੋ, ਜਿਹੜਾ ਲੜਕਾ, ਜਿਹੜਾ ਬੱਚਾ ਤੁਸੀਂ ਦੇਖ ਰਹੇ ਹੈਗੇ ਹੋ, ਇਸ ਦੀਆਂ ਦੋਵੇਂ ਬਾਹਾਂ ਜਿਹੜੀਆਂ ਇੱਕ ਹਾਦਸੇ ਦੇ ਵਿੱਚ ਕਰੰਟ ਲੱਗਦਾ ਹੈਗਾ ਤਾਂ ਦੋਵੇਂ ਬਾਹਾਂ ਚਲੀਆਂ ਜਾਂਦੀਆਂ, ਪਰ ਇਹ ਉਸ ਨੂੰ ਕਮਜ਼ੋਰੀ ਨਹੀਂ ਬਣਾਉਂਦਾ। ਆਪਣੇ ਪੈਰਾਂ ਦੇ ਨਾਲ ਇਹ ਪੇਪਰ ਦਿੰਦਾ ਆਇਆ, ਲਿਖਦਾ ਆਇਆ ਔਰ ਅੱਜ ਇਹ 8ਵੀਂ ਕਲਾਸ ਦੇ ਵਿੱਚ ਹੈ। ਤਾਂ ਜਦੋਂ ਇਸ ਦੇ ਬਾਰੇ ਪਤਾ ਲੱਗਦਾ ਹੈਗਾ ਤਾਂ ਫਿਰੋਜ਼ਪੁਰ ਦੇ ਸਮਾਜ ਸੇਵੀ ਵਿਪੁਲ ਨਾਰੰਗ ਤੇ ਰੈੱਡ ਕ੍ਰੋਸ ਸੁਸਾਇਟੀ ਅੱਗੇ ਆਂਦੀ ਹੈਗੀ ਹੈ ਔਰ ਇਸ ਬੱਚੇ ਦੀ ਮਦਦ ਕਰਦੀ ਹੈਗੀ ਹੈ। ਜ਼ਿਲ੍ਹਾ ਪ੍ਰਸ਼ਾਸਨ ਅੱਗੇ ਆਂਦਾ ਹੈਗਾ, ਮਦਦ ਇਹਦੀ ਆਰਟੀਫਿਸ਼ਲ ਜਿਹੜੀ ਬਾਂਹ ਹੈਗੀ ਹੈ ਉਹ ਲਵਾਈ ਜਾਂਦੀ ਹੈਗੀ ਹੈ। ਇਹਨੂੰ ਸਮਾਂ ਲੱਗਦਾ ਹੈਗਾ, ਪਰ ਇੱਕ ਬੜੀ ਵੱਡੀ ਮਦਦ ਜਿਹੜੀ ਆ ਉਹ ਕੀਤੀ ਹੈ, ਕਿਉਂਕਿ ਇਹ ਬੱਚਾ ਆਪਣੇ ਪੈਰਾਂ ਦੇ ਨਾਲ ਕੰਮ ਕਰਦਾ ਹੈਗਾ ਸੀ।
ਜਜ਼ਬਾ ਤੇ ਹੌਸਲਾ ਦੋਵੇਂ ਬਰਕਰਾਰ ਹੈਗੇ ਸੀ, ਪਰ ਇਸ ਦੀ ਆਰਟੀਫਿਸ਼ੀਅਲ ਬਾਂਹ ਲੱਗਣ ਦੇ ਨਾਲ ਇਸ ਦਾ ਹੌਸਲਾ ਹੋਰ ਵੱਧ ਗਿਆ ਹੈਗਾ। ਪੂਰੀ ਗੱਲਬਾਤ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਨਾ ਚਾਹੁੰਦਾ ਹੈਗਾ। ਕੀ ਨਾਮ ਹੈ ਬੱਚੇ ਤੁਹਾਡਾ ਪੂਰਾ?
तानुष।
ਤਾਨੁਸ਼। ਤਾਨੁਸ਼, ਕਿਹੜੀ ਕਲਾਸ ਦੇ ਵਿੱਚ ਤੁਸੀਂ ਪੜ੍ਹਦੇ ਹੋ?
8th।
8th ਦੇ ਵਿੱਚ। ਤਾਂ ਕਦੋਂ ਇਹ ਹਾਦਸਾ ਕੀ ਹੋਇਆ ਸੀ ਤੁਹਾਡੇ ਨਾਲ?
ये हादसा हुआ था 2019 29 मार्च को। हम अमृतसर के पास खेमकरन डिस्ट्रिक्ट है, हम वहाँ गए थे। तो हम छत पर गए तो तीन चार दुकानें छोड़कर आगे हाई वोल्टेज वायर्स जा रही थी, तो उसको पकड़ लिया था। तो इसलिए वो दोनों हैंड डैमेज हो गए थे, इसलिए डॉक्टर ने ये बाजू काट दी थी।
ਤਾਂ ਫਿਰ ਤੁਸੀਂ ਅੱਗੋਂ ਪੜ੍ਹਾਈ ਕਿਵੇਂ ਕਰਦੇ ਹੈਗੇ ਸੀ, ਆਪਣੇ ਕਿਵੇਂ ਕੰਮ ਕਾਰ ਕਰਦੇ ਸੀ?
ਅੱਗੋਂ ਪੜ੍ਹਾਈ ਤਾਂ ਜਿਵੇਂ ਮੈਂ ਪੈਰ ਨਾਲ ਲਿਖਣਾ ਸ਼ੁਰੂ ਕੀਤਾ ਤੇ स्कूल में भी पैर से ही लिखता हूँ। स्कूल जैसे स्कूल के पेपर्स वगैरह होते हैं, कोई हेल्प नहीं करता, मैं अपने आप कर लेता हूँ। तो घर पे जैसे राइस खाने होते हैं और पानी वगैरह पीना होता है, वो मैं खुद पैर से पी के और खा सकता हूँ।
ਤਾਂ ਹੌਸਲਾ ਤਾਂ ਨਹੀਂ ਟੁੱਟਿਆ ਸੀ ਜਦੋਂ ਇਹ ਹਾਦਸਾ ਹੋਇਆ?
ਨਹੀਂ, ਬਿਲਕੁਲ ਵੀ ਨਹੀਂ।
ਅੱਜ ਜਦੋਂ ਇਹ ਤੁਹਾਡੇ ਹੱਥ ਲੱਗਾ ਹੈ, ਤਾਂ ਕਿੰਨੀ ਕੁ ਉਹ ਚੀਜ਼ ਹੋ ਰਹੀ ਹੈ?
ਬਹੁਤ ਵਧੀਆ ਲੱਗਦਾ ਕਿ ਜਿਵੇਂ ਹੱਥ ਲੱਗ ਗਏ, ਹੁਣ ਰੂਟੀਨ ਦਾ ਕੰਮ ਹੱਥ ਨਾਲ ਹੀ ਕਰ ਲਾਂਗਾ ਅਤੇ ਵਧੀਆ ਤਰ੍ਹਾਂ ਕੰਮ ਕਰ ਲਾਂਗਾ। ਜਿਵੇਂ ਪਾਣੀ ਪੀਣਾ ਹੋਊਗਾ, ਵਾਸ਼ਰੂਮ ਜਾਣਾ ਹੋਊਗਾ, ਉਹ ਹੱਥ ਨਾਲ ਕਰ ਲਾਂਗਾ।
ਤਾਂ ਬਿਲਕੁਲ ਇਸ ਬੱਚੇ ਦਾ ਜਜ਼ਬਾ ਦੇਖਣ ਵਾਲਾ ਹੈਗਾ, ਕਿਉਂਕਿ ਇਸ ਬੱਚੇ ਨੇ ਹਾਰ ਨਹੀਂ ਮੰਨੀ, ਆਪਣੀ ਜ਼ਿੰਦਗੀ ਨੂੰ ਅੱਗੇ ਵਧਾਇਆ ਹੈਗਾ। ਮਦਰ ਵੀ ਮੌਜੂਦ ਹੈਗੇ ਆ, ਗੱਲਬਾਤ ਕਰਦੇ ਹੈਗੇ ਆ।
ਨਹੀਂ, ਬਹੁਤ ਫਰਕ ਹੈ। ਉਦੋਂ ਤਾਂ ਅਸੀਂ ਇੱਕ ਵਾਰੀ ਟੁੱਟ ਚੁੱਕੇ ਸੀਗੇ ਕਿ ਮਤਲਬ ਏਡਾ ਵੱਡਾ ਹੋਇਆ ਹਾਦਸਾ। ਤਾਂ ਹੁਣ ਤਾਂ ਬਹੁਤ ਵਧੀਆ, ਬੇਟੇ ਦੀਆਂ ਬਾਹਾਂ ਲੱਗੀਆਂ। ਜਿਵੇਂ ਮੇਨ ਤੇ ਪ੍ਰੋਬਲਮ ਹੈ ਵਾਸ਼ਰੂਮ ਜਾਣਾ, ਖਾਣਾ ਘਰ ਖਾਣਾ, ਉਹ ਖਾ ਲੇਗਾ, ਆਪਣੀ ਸਟੱਡੀ ਲਿਖ ਲੇਗਾ। ਇੰਨੀ ਸਾਡੇ ਵਾਸਤੇ ਬਹੁਤ ਹੈ। ਔਰ ਵੀਰ ਵੀਰੇ ਨੇ ਸਾਡੀ ਬਹੁਤ ਹੈਲਪ ਕੀਤੀ, ਅਸ਼ੋਕ ਸਰ ਨੇ, ਡੀਸੀ ਸਰ ਨੇ, ਮਤਲਬ ਸਾਰਿਆਂ ਨੇ ਸਾਡੀ ਇੰਨੀ ਹੈਲਪ ਕੀਤੀ, ਬੇਟੇ ਸਾਡੇ ਦੀਆਂ ਬਾਹਾਂ ਲੱਗੀਆਂ। ਅਸੀਂ ਪੈਰ ਦੇ ਨਾਲ ਹੀ।
ਇਹ ਕੰਮ ਕਿਵੇਂ ਕਰਦਾ ਸੀਗਾ ਫਿਰ ਸਰ?
ਪੈਰ ਨਾਲ ਹੀ ਆਪਣਾ ਕੰਮ ਕਰਦਾ ਸੀਗਾ।
ਅੱਛਾ, ਅੱਜ 8ਵੀਂ ਕਲਾਸ ਦੇ ਵਿੱਚ ਇਹ ਪਹੁੰਚ ਗਿਆ ਤੇ ਸਾਰੇ ਪੇਪਰ ਇਹਨੇ ਪੜ੍ਹਾਈ ਸਾਰੀ।
ਹਾਂ, ਰਾਈਟਿੰਗ ਵਗੈਰਾ ਕਰਦਾ ਹੈ, ਡਰਾਇੰਗ, ਪੇਂਟਿੰਗ ਸਭ ਕੁਝ ਬਹੁਤ ਵਧੀਆ ਕਰਦਾ ਸੀ।
ਕਦੀ ਮਾਯੂਸ ਤਾਂ ਨਹੀਂ ਹੋਇਆ ਇਹ?
ਨਹੀਂ, ਇਹ ਤਾਂ ਬਿਲਕੁਲ ਨਹੀਂ, ਅਸੀਂ ਸਗੋਂ ਹੋ ਜਾਂਦੇ।
ਤੇ ਫਿਰ ਤੁਹਾਨੂੰ ਕੀ ਕਹਿੰਦਾ ਹੁੰਦਾ ਸੀ?
ਨਹੀਂ, ਕਹਿੰਦਾ, "ਨਹੀਂ ਮੰਮਾ, ਤੁਸੀਂ ਰੋ ਨਾ।"
ਹੋ ਕੇ ਬੱਚੇ ਕੀ ਬਣਨਾ ਚਾਹੁੰਦੇ ਹੋ ਤੁਸੀਂ?
IPS officer.
IPS officer ਬਣਨਾ ਚਾਹੁੰਦੇ ਹੋ? ਬੜੀ ਮਿਹਨਤ ਲੱਗੂਗੀ ਉਹਨੂੰ। ਕਰੋਗੇ ਮਿਹਨਤ?
ਹੂੰ।
ਤਾਂ ਇਹੀ ਹੌਸਲਾ ਹੈ ਕਿ ਆਈਪੀਐਸ ਆਫੀਸਰ ਬਣਨਾ ਚਾਹੁੰਦਾ ਔਰ ਅਸੀਂ ਉਮੀਦ ਕਰਦੇ ਹਾਂ ਇਹ ਬਣੇ ਵੀ। ਸਾਡੇ ਨਾਲ ਅਸ਼ੋਕ ਬਹਿਲ ਜੀ ਵੀ ਮੌਜੂਦ ਹੈ। ਬਹਿਲ ਸਾਹਿਬ, ਬੱਚੇ ਦਾ ਹੌਸਲਾ ਕਿਵੇਂ ਦਾ ਲੱਗਦਾ ਹੈ ਔਰ ਕਿਵੇਂ ਪਤਾ ਲੱਗਾ ਤੁਹਾਨੂੰ ਇਸ ਦੇ ਬਾਰੇ?
ਕਹਿੰਦੇ ਨੇ, मंजिल उन्हीं को मिलती है जिनके सपनों में जान होती है, पंखों से कुछ नहीं होता, हौसलों से उड़ान होती है। ਤੋ ਇਹ ਬੱਚਾ ਜਿਹੜਾ ਪਰਫੈਕਟ ਐਗਜ਼ਾਮਪਲ ਹੈ ਕਿ how to turn your weakness into strength।
ਇਹਨੇ ਆਪਣੇ ਆਪ ਨੂੰ ਦਿਲ ਨਹੀਂ ਹਾਰਿਆ। ਨਹੀਂ ਤੇ ਕੋਈ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਛੋਟੀ ਮੋਟੀ ਕਿਸੇ ਦੇ ਕੋਈ ਹੈਂਡੀਕੈਪ ਹੁੰਦਾ ਹੈ ਤੇ ਉਹ ਲੋਕੀ ਆਪਣਾ ਹੌਸਲਾ ਛੱਡ ਦਿੰਦੇ ਨੇ, ਘਰ ਬੈਠ ਜਾਂਦੇ, ਮਾਂ ਪਿਓ 'ਤੇ ਬੋਝ ਬਣ ਜਾਂਦੇ ਨੇ ਜਾਂ ਸੜਕਾਂ ਦੇ ਉੱਪਰ ਉਹ ਭੀਖ ਮੰਗਦੇ ਨੇ ਜਾਂ ਹੋਰ ਇੱਧਰ ਉੱਧਰ ਮੰਗਦੇ ਰਹਿੰਦੇ ਕਿ ਸਾਨੂੰ ਹੈਲਪ ਕਰੋ ਜੀ, ਅਸੀਂ ਹੈਂਡੀਕੈਪ, ਅਸੀਂ ਚੱਲ ਨਹੀਂ ਸਕਦੇ। ਪਰ ਇਹ ਬੱਚਾ ਪੜ੍ਹ ਵੀ ਰਿਹਾ, ਆਪਣੇ ਪੈਰਾਂ ਨਾਲ ਲਿਖ ਰਿਹਾ। ਤਾਂ ਮੈਂ ਇਸ ਬੱਚੇ ਦੀ ਉਜਵਲ ਭਵਿੱਖ ਲਈ ਕਾਮਨਾ ਕਰਦਾ ਵਾਂ। ਤਾਂ ਇਹਨਾਂ ਵਾਸਤੇ ਜੋ ਕਰੀਬ 3 ਲੱਖ ਰੁਪਇਆ ਲੱਗਾ, ਵਿੱਚੋਂ 1 ਲੱਖ ਰੁਪਇਆ ਰੈੱਡ ਕਰਾਸ ਨੇ ਦਿੱਤਾ, 2-2.5 ਲੱਖ ਰੁਪਇਆ ਜੋ ਹੈ ਉਹ ਵਿਪੁਲ ਨਾਰੰਗ ਜੀ, ਜਿਹੜੇ ਸੋਸ਼ਲ ਵਰਕਰ ਨੇ ਫਿਰੋਜ਼ਪੁਰ ਦੇ, ਉਹਨਾਂ ਵੱਲੋਂ ਮੁਹੱਈਆ ਕਰਵਾਇਆ ਗਿਆ। ਤਾਂ ਮੈਂ ਡੀਸੀ ਸਾਹਿਬ ਦਾ, ਅਨਿਰੁੱਧ ਗੁਪਤਾ ਜੀ, ਜਿਹੜੇ ਸਕੂਲ 'ਚ ਪੜ੍ਹਦਾ ਪਿਆ, ਉੱਥੇ ਇਹਦੀ ਐਜੂਕੇਸ਼ਨ ਫ੍ਰੀ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਵਿਪੁਲ ਦਾ ਖਾਸ ਤੌਰ 'ਤੇ, ਜਿਹਨੇ ਇਸ ਛੋਟੀ ਜਿਹੀ ਉਮਰ ਹੈ ਵਿਪੁਲ ਦੀ ਵੀ, ਆਪਣੇ ਵੀ ਕੋਈ ਬਹੁਤ ਜ਼ਿਆਦਾ ਐਕਸਪੀਰੀਅੰਸ ਵਾਲਾ ਨਹੀਂ, ਪਰ ਫਿਰ ਵੀ ਉਹਦੇ ਵਿੱਚ ਜਜ਼ਬਾ ਹੈ ਕਿ ਲੋਕਾਂ ਦੀ ਉਹ ਹੈਲਪ ਕਰਨ ਲਈ ਹਰ ਵੇਲੇ ਤਿਆਰ ਰਹਿੰਦਾ। ਤਾਂ ਮੈਂ ਇਹਨਾਂ ਸਾਰਿਆਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਜਿਹੜਾ ਉਜਵਲ ਭਵਿੱਖ ਦੀ ਕਾਮਨਾ ਕਰਦਾ।
ਹਾਂ, ਬਿਲਕੁਲ। ਵਿਪੁਲ ਨਾਰੰਗ ਫਿਰੋਜ਼ਪੁਰ ਦੇ ਸਮਾਜ ਸੇਵੀਆਂ ਦੇ ਵਿੱਚੋਂ ਨੇ ਔਰ ਹਮੇਸ਼ਾ ਹੀ ਜਦੋਂ ਕਿਸੇ ਨੂੰ ਦਿੱਕਤ ਆਉਂਦੀ ਹੈ ਤਾਂ ਇਹ ਹਮੇਸ਼ਾ ਖੜਦੇ ਆ। ਵਿਪੁਲ, ਇਹ ਕਿੱਦਾਂ ਤੁਹਾਡੇ ਸਾਹਮਣੇ ਆਇਆ, ਕਿੱਦਾਂ ਤੁਹਾਨੂੰ ਇਸ ਦੇ ਬਾਰੇ ਪਤਾ ਲੱਗਾ ਔਰ ਕਿੰਨਾ ਟਾਈਮ ਲੱਗਾ ਜਿਹੜੀ ਇਸ ਦੀ ਆਰਟੀਫਿਸ਼ੀਅਲ ਜਿਹੜੀ ਬਾਂਹ ਲਗਵਾਈ?
ਸਰ, ਇਹ 2 ਸਾਲ ਪਹਿਲੇ ਤਾਨੁਸ਼ ਦੀ ਮੰਮੀ ਦਾ ਕਾਲ ਆਇਆ ਸੀ। ਉਹ ਕਹਿੰਦੇ ਸੀ ਕਿ ਬੇਟੇ ਨੂੰ ਦਿੱਕਤ ਹੈ, ਦੋਨੋਂ ਹੱਥ ਨਹੀਂ ਹੈਗੇ ਤੇ ਤੁਸੀਂ ਮਦਦ ਕਰ ਸਕਦੇ ਹੋ। ਤੇ ਮੈਂ ਬਹਿਲ ਸਾਹਿਬ ਨਾਲ ਗੱਲ ਕੀਤੀ, ਡੀਸੀ ਸਰ ਨਾਲ ਗੱਲ ਕੀਤੀ ਤੇ ਨੀਅਰ ਅਬਾਊਟ ਇਹਦੇ 'ਚ 3 ਲੱਖ ਦਾ ਖਰਚਾ ਆਇਆ, ਜਿਹਦੇ 'ਚ 1 ਲੱਖ ਰੁਪਈਆ ਬਹਿਲ ਸਾਹਿਬ ਨੇ ਦਿੱਤਾ, ਬਾਕੀ ਪਰਮਾਤਮਾ ਆਪੇ ਕਰਨ ਵਾਲਾ, ਪਰਮਾਤਮਾ ਨੇ ਸੇਵਾ ਕਰਾਈ ਹੈ। ਤੇ ਉਦੋਂ ਬੱਚੇ ਨੂੰ ਦੇਖ ਕੇ ਬੜਾ ਹੁੰਦਾ ਸੀ ਕਿ ਬੱਚੇ ਦੇ ਐਕਚੁਅਲੀ ਹੱਥ ਵੀ ਨਹੀਂ ਹੈਗੇ ਤੇ ਮੋਢੇ ਵੀ ਨਹੀਂ ਹੈਗੇ। ਤੇ ਫਿਰ ਜਦੋਂ ਵੇਖ ਰਿਹਾ ਕਿ ਇਹ ਪੈਰ ਨਾਲ ਲਿਖ ਰਿਹਾ, ਇਹ ਬੜਾ ਐਕਟਿਵ ਹੋ ਕੇ ਕੰਮ ਕਰ ਰਿਹਾ। ਉਸ ਤੋਂ ਬਾਅਦ ਫਿਰ ਅਸੀਂ ਇੱਕ ਲੁਧਿਆਣੇ ਟੈਕਨੀਸ਼ੀਅਨ ਡਾਕਟਰ ਹੈਗੇ, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਸਾਨੂੰ ਰਾਹ ਪਾਇਆ ਕਿ 2.5-3 ਲੱਖ ਦਾ ਖਰਚਾ ਹੈਗਾ, ਤੁਸੀਂ ਅਫੋਰਡ ਕਰ ਸਕਦੇ ਹੋ। ਤੇ ਹੌਲੀ ਹੌਲੀ ਕਰਕੇ ਅਸੀਂ ਉਹਨਾਂ ਨੂੰ ਪੇਮੈਂਟ ਜਮ੍ਹਾਂ ਕਰਾਈ ਤੇ ਸਾਡੇ 25 ਤੋਂ 30 ਗੇੜੇ ਲੱਗੇ ਲੁਧਿਆਣੇ ਦੇ। ਹਰ ਹਫਤੇ ਸਾਡਾ ਗੇੜਾ ਲੱਗਦਾ ਸੀ, ਜਿਹਨੇ ਤਨੁਸ਼ ਦੀ ਮੰਮੀ ਨੇ ਬੜੀ ਸਪੋਰਟ ਕੀਤੀ, ਸਭ ਨੇ ਰਲ ਮਿਲ ਕੇ ਅਸੀਂ ਕੰਮ ਕੀਤਾ। ਤੇ ਕੱਲ੍ਹ ਸਾਨੂੰ ਜਿਹੜਾ artificial hand ਹੈਗਾ ਮਿਲਿਆ। ਹੁਣ ਇਹ ਆਪਣੀ ਨਿੱਜੀ ਜ਼ਿੰਦਗੀ 'ਚ ਜਿਵੇਂ ਇਹਨੇ ਬਾਥਰੂਮ ਕਰਨਾ, ਦਰਵਾਜ਼ਾ ਖੋਲ੍ਹਣਾ, ਕੁਛ ਲਿਖਣਾ, ਰੂਟੀਨ ਦੇ ਕੰਮ ਕਰ ਸਕਦਾ। ਹੁਣ ਇਹ ਕਿਸੇ 'ਤੇ ਡਿਪੈਂਡੈਂਟ ਨਹੀਂ ਰਹਿ ਗਿਆ, ਹੁਣ ਇਹ ਆਪਣਾ ਕੰਮ ਆਪ ਕਰ ਸਕਦਾ। ਤੇ ਅਸੀਂ ਇਹਦੀ ਭਵਿੱਖ ਲਈ ਕਾਮਨਾ ਕਰਦੇ ਹਾਂ ਕਿ ਅਸੀਂ ਇਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ।
ਤੇ ਜੇ ਦੂਸਰੀ ਬਾਂਹ ਦੀ ਗੱਲ ਕਰੀਏ ਤਾਂ ਜੇ ਦੂਸਰੀ ਬਾਂਹ ਇਹਦੀ ਲੱਗ ਜੇ ਤਾਂ ਕਿੰਨਾ ਖਰਚਾ ਜਿਹੜਾ ਹੈ ਉਹ ਆਏਗਾ?
ਸਰ, ਦੂਸਰੀ ਬਾਂਹ ਲਗਾਉਣ ਦਾ ਵੀ ਨੀਅਰ ਅਬਾਊਟ 2.5-3 ਲੱਖ 'ਚ ਖਰਚਾ ਆਏਗਾ, ਕਿਉਂਕਿ ਇਹ ਸਾਰੇ ਜਿਹੜੇ ਕੰਮ ਹੈਗੇ ਨੇ, ਇਹ ਸਾਰੇ ਸੈਂਸਰ ਨਾਲ ਚੱਲਦੇ ਨੇ ਤੇ ਸੈਂਸਰ ਬੜੇ ਐਕਸਪੈਂਸਿਵ ਹੈ। ਮੈਂ ਤਾਂ ਤੁਹਾਡੇ ਥਰੂ ਇਹੀ ਕਹਿਣਾ ਵਾ ਕਿ ਕੋਈ ਵੀ ਜੇ ਤਾਨੁਸ਼ ਦੀ ਬਾਂਹ ਲਗਾਉਣਾ ਚਾਹੁੰਦਾ ਦੂਜੀ, ਤਾਂ ਪਲੀਜ਼ ਸਿੱਧਾ ਤਾਨੁਸ਼ ਨਾਲ ਕੰਟੈਕਟ ਕਰਨ, ਤਾਨੁਸ਼ ਦੀ ਮੰਮੀ ਨਾਲ ਕੰਟੈਕਟ ਕਰਨ ਜਾਂ ਸਾਡੇ ਵੀ ਕਿਸੇ ਮੈਂਬਰ ਨਾਲ ਕੰਟੈਕਟ ਕਰ ਸਕਦਾ ਹੈ, ਤੇ ਤਾਂ ਕਿ ਤਾਨੁਸ਼ ਦੇ ਦੋਨੋਂ ਬਾਂਹ ਲੱਗ ਜਾਣਗੇ ਤਾਂ ਰੂਟੀਨ ਦੇ ਆਪਣੇ ਚਲੋ ਕੰਮ ਤਾਂ ਕਰ ਰਿਹਾ ਤੇ ਹੋਰ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਤੇ ਅਸੀਂ ਤੁਹਾਡੇ ਚੈਨਲ ਮਾਧਿਅਮ ਰਾਹੀਂ ਹੀ ਗੱਲ ਕਰਦੇ ਹਾਂ ਕਿ ਕੋਈ ਵੀ ਦਾਨੀ ਸੱਜਣ, ਕੋਈ ਵੀ, ਇਸ ਤੋਂ ਉੱਤੇ ਕੋਈ ਸੇਵਾ ਨਹੀਂ ਹੈਗੀ। ਮੈਂ ਕਹਿੰਦਾ ਬੜੀ ਲੋਕੀ ਸੇਵਾ ਕਰਦੇ ਨੇ, ਪਰ ਸਾਨੂੰ ਸਾਡੇ ਦਿਲ ਨੂੰ ਜਿਹੜੀ ਹੁਣ ਤਸੱਲੀ ਹੈ, ਸ਼ਾਇਦ ਹੋਰ ਕੋਈ ਕੰਮ ਕਰਕੇ ਨਹੀਂ ਹੋਈ। ਤੇ ਕੋਈ ਵੀ ਸਾਨੂੰ ਹੈਲਪ ਕਰਨਾ ਚਾਹੁੰਦਾ ਤਾਂ ਸਾਡੇ ਨਾਲ, ਤਾਨੁਸ਼ ਨਾਲ, ਤਾਨੁਸ਼ ਦੇ ਕਿਸੇ ਫੈਮਿਲੀ ਮੈਂਬਰ ਨਾਲ ਜਾਂ ਕੋਈ ਸਿੱਧੇ ਡਾਕਟਰ ਨਾਲ ਗੱਲ ਕਰਨਾ ਚਾਹੁੰਦਾ, ਸਿੱਧਾ ਉਹਨੂੰ ਕਰਕੇ ਗੱਲ ਕਰਕੇ ਬਸ ਮੁੰਡੇ ਦਾ ਕੰਮ ਹੋਣਾ ਚਾਹੀਦਾ ਜੀ। ਜਿਵੇਂ ਵੀ ਹੋਏ ਤੇ ਇਹ ਬੱਚੇ ਦੀ ਮਦਦ ਦੂਜੀ ਬਾਂਹ ਜਿਹੜਾ ਕੋਈ ਕਰ ਸਕਦਾ ਤਾਂ ਪਲੀਜ਼ ਕਰੇ ਜੀ।
ਬਿਲਕੁਲ ਅੱਗੇ ਆਉਣਾ ਚਾਹੀਦਾ ਹੈਗਾ, ਕਿਉਂਕਿ ਦੇਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਬੜੇ ਦਾਨੀ ਸੱਜਣ ਹੈ ਔਰ ਜੇ ਉਹ ਦੇਖ ਰਹੇ ਹੈ ਤਾਂ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈਗਾ। ਜੇ ਇਸ ਬੱਚੇ ਦੀ ਦੂਸਰੀ ਬਾਂਹ ਵੀ ਲੱਗ ਜਾਂਦੀ ਹੈਗੀ ਹੈ ਤਾਂ ਇਹ ਬੱਚਾ ਆਪਣੇ ਕੰਮਕਾਰ ਜਿਹੜੇ ਆ ਉਹ ਕਰ ਸਕਦਾ ਹੈਗਾ। ਅਸੀਂ ਵੀ ਹੋਰ ਗੱਲਬਾਤ ਕਰਦੇ ਹੈਗੇ ਹਾਂ। ਇਹ ਤੁਹਾਡਾ ਘਰ ਜਿਹੜਾ ਉਹ ਕਿੱਥੇ ਹੈਗਾ ਜੀ?
ਸਾਡਾ ਘਰ ਰਿੱਖੀ ਕਲੋਨੀ ਹੈ, ਫਿਰੋਜ਼ਪੁਰ ਸਿਟੀ।
ਤਾਂ ਰਿੱਖੀ ਕਲੋਨੀ ਦੇ ਵਿੱਚ, ਫਿਰੋਜ਼ਪੁਰ ਸਿਟੀ ਦੇ ਵਿੱਚ ਇਹ ਪਰਿਵਾਰ ਰਹਿੰਦਾ ਹੈਗਾ ਔਰ ਹੌਸਲਾ ਇਸ ਬੱਚੇ ਦੇ ਵਿੱਚ ਨਜ਼ਰ ਆਉਂਦਾ। ਅਸੀਂ ਵੀ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸੁਪਨੇ ਦੇਖਦਾ ਹੈਗਾ ਉਹ ਇਹਦੇ ਪੂਰੇ ਹੋਣ ਔਰ ਜਿਹੜਾ ਹੌਸਲਾ ਹੈ ਉਹ ਇਹਦਾ ਕਦੀ ਵੀ ਨਾ ਟੁੱਟੇ। ਕੈਮਰਾ ਪਰਸਨ ਰੋਹਿਤ ਦੇ ਨਾਲ ਸਨੀ ਚੋਪੜਾ, Jagbani ਟੀਵੀ, ਫਿਰੋਜ਼ਪੁਰ।